ਵਿਕੇਸ਼, ਐਸਡੀਐਮ ਰਾਜਪੁਰਾ।
ਜੀ ਸਰ, ਕਿਸ ਤਰ੍ਹਾਂ ਦੀ ਅਪਡੇਟ ਹੈ ਹੁਣ ਘੱਗਰ ਦੀ?
ਘੱਗਰ ਦਾ ਲੈਵਲ ਵੱਧ ਰਿਹਾ ਹੈ ਤੇ ਪਿੱਛੇ ਪਾਣੀ ਕਾਫੀ ਜ਼ਿਆਦਾ ਹੈਗਾ। ਭੰਖਰਪੁਰ ਤੇ ਪਾਣੀ ਦੁਪਹਿਰ ਦੇ ਕਰੀਬ ਉੱਥੇ 11.5 ਫੀਟ ਸੀਗਾ, ਰਾਊਂਡ ਅਬਾਊਟ 70,000 ਕਿਊਸੈਕ ਪਾਣੀ ਭੰਖਰਪੁਰ ਤੇ ਸੀਗਾ। ਉਹ ਸਾਰਾ ਪਾਣੀ ਫਲੋ ਹੋ ਕੇ ਘੱਗਰ ਦਾ ਸਰਾਲਾ ਹੈੱਡ ਤੇ ਆਣਾ ਹੈ ਤੇ ਸਰਾਲਾ ਹੈੱਡ ਤੇ ਹਾਲ ਦੀ ਘੜੀ ਪਾਣੀ ਦਾ ਲੈਵਲ ਫਲਕਚੁਏਟ ਕਰ ਰਿਹਾ ਹੈ। 16 ਤੇ 16.5 ਫੁੱਟ ਦੇ ਵਿੱਚ ਫਲਕਚੁਏਟ ਕੀਤਾ ਸੀਗਾ, ਵਿੱਚ ਦੀ 16.5 ਦੇ ਕਰੀਬ ਹੋ ਗਿਆ ਸੀ, ਹੁਣ ਹਾਲ ਦੀ ਘੜੀ 16 ਫੁੱਟ ਫਿਰ ਤੋਂ ਹੋ ਗਿਆ ਹੈ ਤੇ ਪਾਣੀ ਦੀ ਨਿਕਾਸੀ ਹੋ ਵੀ ਰਹੀ ਹੈ, ਬਟ ਪਾਣੀ ਅੱਗੇ ਵੀ ਬਹੁਤ ਜ਼ਿਆਦਾ ਹੋਣ ਕਾਰਨ ਪਾਣੀ ਦੀ ਨਿਕਾਸੀ ਥੋੜੀ ਸਲੋ ਹੋ ਰਹੀ ਹੈ। ਪਿੱਛੋਂ ਪਾਣੀ ਆਂਦਾ ਹੋਣ ਕਰਕੇ ਸਾਡੇ ਜਿਹੜੇ ਪਿੰਡ ਹੈਗੇ ਉਂਸਰ, ਚਮਾਰੂ ਆਦਿ, ਜਿਹੜੇ ਪਿੰਡ ਵੀ ਘੱਗਰ ਦੇ ਕੰਢੇ ਤੇ ਪੈਂਦੇ ਆ, ਉਹਨਾਂ ਸਾਰਿਆਂ 'ਚ ਮੈਂ ਬੇਨਤੀ ਕੀਤੀ ਹੈ ਕਿ ਉਹਨਾਂ ਦੇ ਵਿੱਚੋਂ ਉੱਥੋਂ ਆਪਾਂ ਨੂੰ ਜਿਹੜੇ ਬੱਚੇ ਹੈਗੇ, ਮਾਤਾਵਾਂ, ਭੈਣਾਂ, ਬਜ਼ੁਰਗ ਆਦਿ ਨੂੰ ਉੱਚੇ ਥਾਵਾਂ ਤੇ ਅਸੀਂ 8 ਤੋਂ 9 ਰਿਲੀਫ ਸੈਂਟਰ ਬਣਾਏ ਆ, ਉਹਨਾਂ ਸੈਂਟਰਾਂ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਵੇ।